ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ? ਠੀਕ ਠਾਕ ਸਾਰੇ? ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆਹ ਹੈ ਜੀ ਸਾਡਾ ਰੂਮ, ਆਹ ਸਾਡੇ ਰੂਮ ਤੋਂ ਬਾਹਰ ਦਾ, ਆਹ ਸਾਡੇ ਰੂਮ ਦੇ ਬਾਹਰ ਹੀ ਜਿਮ ਆ। ਅਜੇ ਟਾਈਮ ਹੋਇਆ ਸਾਢੇ ਅੱਠ ਵਜੇ ਤੇ ਨੌ ਸਾਢੇ ਨੌ ਵਜੇ ਅਜੇ ਲੱਗਣਾ ਇੱਥੇ ਬ੍ਰੇਕਫਾਸਟ, ਤੇ ਉਸ ਤੋਂ ਪਹਿਲਾਂ ਪਹਿਲਾਂ ਥੋੜ੍ਹਾ ਵਰਕਆਊਟ ਕਰ ਲਈਏ। ਆਹ ਛੋਟਾ ਜਿਹਾ ਸੈਟਅਪ ਬਣਾਇਆ ਇਹਨਾਂ ਜਿਮ ਦਾ। ਮਨਸੀਰਤ ਸਿੰਘ ਲਾਉਣ ਡਿਆ ਜਿਮ। ਹਾਂ, ਥੱਕ ਗਿਆ ਹੈਂ? ਹਾਂ ਹਾਂ, ਚਲੋ ਚੱਲੀਏ ਜੀ ਹੁਣ ਆਪਣਾ ਕਰੀਏ ਤਿਆਰੀ, ਫਿਰ ਬ੍ਰੇਕਫਾਸਟ ਕਰੀਏ ਤੇ ਨਿਕਲੀਏ ਇੱਥੋਂ। ਇਹ ਹੈ ਜੀ ਪਲੇ ਜ਼ੋਨ ਏਰੀਆ। ਆਹ ਪਲੇ ਜ਼ੋਨ ਏਰੀਆ, ਇਹ 'ਚ ਵੀ ਗੇਮਾਂ ਹੈਗੀਆਂ ਬੱਚਿਆਂ ਵਾਸਤੇ, ਵੱਡਿਆਂ ਵਾਸਤੇ ਵੀ। ਵਧੀਆ ਰਿਜ਼ੋਰਟ, ਬਹੁਤ ਸੋਹਣਾ, ਬੋਰ ਨਹੀਂ ਹੁੰਦਾ ਬੰਦਾ ਸਾਰਾ ਦਿਨ, ਜੋ ਮਰਜ਼ੀ ਜਿਮ ਲਾਓ, ਗੇਮਾਂ ਖੇਡੋ। ਆਹ ਗੇਮਸ, ਟੇਬਲ ਟੈਨਿਸ, ਪੂਲ। ਇੱਧਰ ਵੀ ਬੱਚਿਆਂ ਵਾਸਤੇ ਵਧੀਆ ਬਣਿਆ। ਆਹ ਹੈਗਾ ਫਿਟਨੈਸ ਸੈਂਟਰ, ਸਪਾ। ਉਹ ਸਾਹਮਣੇ ਸਾਡਾ ਰੂਮ। ਚੱਲੀਏ ਹੁਣ ਰੂਮ 'ਚ ਨਹਾਈਏ ਧੋਈਏ ਤੇ ਤਿਆਰ ਹੋਈਏ। ਸਵੇਰ ਦੇ ਉੱਠੇ ਉੱਦਾਂ ਸੱਤ ਵਜੇ ਦੇ, ਪਰ ਇੱਦਾਂ ਹੀ ਫਿਰਨ ਤੁਰਨ ਡੇ ਵਧੀਆ। ਇਹ ਹੈ ਜੀ ਪਲੇ ਜ਼ੋਨ ਏਰੀਆ। ਮੌਸਮ ਬਹੁਤ ਵਧੀਆ ਹੋ ਗਿਆ ਬਾਹਰ। ਆਹ ਰਿਜ਼ੋਰਟ ਦੀ ਛੱਤ ਦਾ ਵਿਊ। ਬਹੁਤ ਫੈਮਲੀਆਂ ਆਈਆਂ ਇੱਥੇ। ਹਾਂਜੀ, ਚੱਲੇ ਆ ਜੀ ਵਾਪਸ ਹੁਣ, ਅੱਜ ਨਿਕਲਦੇ ਬਾਹਰ ਹੋਟਲ ਚੋਂ। ਇਹ ਜੀ ਰਿਸੈਪਸ਼ਨ ਏਰੀਆ ਹੈ। ਕੀ ਕਹਿੰਦਾ? ਹੂੰ,
ਫਤਿਹ ਬਹੁਤਾ ਹੀ ਲੈ ਵੀ ਲਿੰਜੜ।
ਕੀ ਲੱਭਣ ਡਿਆ ਵਾ? ਚੁੱਕੋ। ਚਲੋ ਘੜੀ ਖਲੋਨੇ ਇੱਥੇ।
ਵਾਓ, ਸ਼ਾਂਤ ਮਾਹੌਲ ਕਿੰਨਾ ਵਧੀਆ। ਕਿੱਥੇ ਕੀ ਕਹਿਣਾ ਕੀ ਹੈ?
ਕੋਟ ਕੋਟ ਕਿੱਲਾ।
ਕਿੱਥੇ?
ਉਹ ਉੱਥੇ ਜੀ ਜਾਣ ਡਿਆ ਸੀ।
ਹਾਂ, ਕੋਈ ਗੱਲ ਨਹੀਂ। ਆਓ ਉੱਪਰ ਚੜੀਏ ਪਹਾੜੀ ਤੇ। ਹੂੰ,
ਉੱਪਰ ਹੋਰ ਵੀ ਨੇ।
ਇੱਧਰ ਆ ਜਾਓ, ਸੜਕ ਤੇ ਨਹੀਂ ਚਲੋ। ਉਹ ਲੱਗੀ ਆਪਣੀ ਗੱਡੀ ਹੈ। ਮੌਸਮ ਵਧੀਆ ਹੋ ਗਿਆ,
ਉੱਥੇ ਜਾਣ ਲੱਗਾ ਸੀ।
ਮੌਸਮ ਵਧੀਆ ਉਹਦਾ।
ਇੱਧਰ ਨੂੰ ਗਾੜੀ
ਇਹ ਸੋਲਨ ਏਰੀਏ ਦਾ ਏਰੀਆ ਹੈ, ਸੋਲਨ। ਵਾਪਸੀ ਜਾਣੇ ਹੁਣ ਬਟਾਲੇ ਵੱਲ। ਰਾਹ 'ਚ ਇਦਾਂ ਹੀ ਜਾਵਾਂਗੇ ਹੌਲੀ ਹੌਲੀ ਖਲੋ ਕੇ। ਇਹ ਆਏ ਜੀ ਪਿੰਜੋਰ ਗਾਰਡਨ।
ਪਹਿਲਾਂ ਬਾਬਾ ਟ੍ਰੇਨ
ਉੱਧਰ ਦੀ ਨਾ ਉਦੋਂ।
ਇਹ ਰਸਤੇ 'ਚ ਹੀ ਆਉਂਦਾ ਇੱਥੇ ਬੱਦੀ ਤੋਂ ਪਹਿਲਾਂ।
ਉੱਥੋਂ ਟਿਕਟ ਲੈਣੀ ਪਹਿਲਾਂ ਉਹ
ਹਾਈਵੇ ਤੋਂ ਥੱਲੇ ਉਤਰੇ ਆ ਨਾਲ ਹੀ ਬੱਦੀ ਵਾਲੇ ਰੋਡ ਤੇ। ਇਹ ਘੁੰਮਦੇ ਫਿਰਦੇ ਆ, ਹੁਣ ਵੇਖਦੇ ਆ ਅੰਦਰ ਕੀ ਇਹਦੇ।
ਦਿਓ ਸੌ।
ਇਹਦੀ ਪੰਜਾਹ ਰੁਪਏ ਲੱਗੀ ਆ ਜੀ ਗੱਡੀ ਦੀ ਟਿਕਟ ਐਂਟਰੀ, ਤੇ ਪੱਚੀ ਰੁਪਏ ਇੱਥੇ ਇੱਕ ਜਣੇ ਦੀ ਐਂਟਰੀ ਟਿਕਟ। ਬਾਕੀ ਅੰਦਰ ਜੋ ਖਾਵਾਂ ਪੀਵਾਂਗੇ ਉਹਦੇ ਪੈਸੇ ਲੱਗਣੇ ਆ। ਫਤਿਹ, ਟ੍ਰੇਨ 'ਚ ਬੈਠਾ ਕਿਹੜੀ? ਵਾਓ,
ਕਿੱਥੇ ਉਹਨਾਂ ਕੋਲ ਚਾਰ ਉਹਨਾਂ ਕੋਲ ਚਾਰ ਚਾਰ ਟਿਕਟਾਂ ਲਈ, ਉਹ ਕਿੱਥੇ ਆ?
ਹੈ ਮੇਰੇ ਕੋਲ ਥੋੜਾ।
ਲੈ, ਉਹਦੇ ਕੋਲ ਲਈਆਂ ਨੀ ਟਿਕਟਾਂ।
ਚੱਲ ਕੋਈ ਲੈ ਲੈਨੇ ਆ। ਵਾਓ, ਇਹ ਤਾਂ ਮਜ਼ਾ ਆ ਰਿਹਾ। ਇਹ ਟ੍ਰੇਨ ਦੀ ਟਿਕਟ ਹੈ ਜੀ ਪੰਜਾਹ ਰੁਪਏ ਪਰ ਪਰਸਨ। ਉਹ ਹੋਰ ਬੋਲਣ ਦੇ।
ਉਸ ਟਾਈਮ ਦਾ ਮਹਿਲ ਹੋਰ ਹੋਣਾ।
ਇਹ ਹੈ ਜੀ ਟਿਕਟ ਆ ਪਿੰਜੋਰ ਗਾਰਡਨ। ਆ ਪੁਰਾਣੀਆਂ ਦੀਵਾਰਾਂ ਹਨਾ ਉਸ ਟਾਈਮ ਦੀਆਂ, ਬਹੁਤ ਸੋਹਣਾ ਬਣਿਆ ਅੰਦਰੋਂ।
ਧਿਆਨ ਧਿਆਨ, ਪੈਰ ਪਿੱਛੇ ਰੱਖੇ ਤੂੰ ਤਾਂ ਹੀ ਡਿੱਗ ਜਾਣਾ, ਪੈਰ ਪਿੱਛੇ ਰੱਖ।
ਉਹ ਆਪਾਂ ਮੈਪ ਵੇਖ ਕੇ ਆਏ ਸੀ, ਉਹ ਚੋਂ ਵੇਖ ਲੈਨੇ ਕਿੱਧਰ ਕੀ ਆ ਹਨਾ।
ਅੱਗੇ ਹੀ ਸਿੱਧੇ ਹੀ ਸਾਰਾ ਕੁਛ।
ਆਹ ਟੱਪ ਕੇ, ਹਾਂ, ਇਸ ਆ ਇਸ ਤੋਂ ਗਾਂਹ ਜਾ ਕੇ ਸਾਰਾ ਕੁਝ।
ਹਾਂ, ਆਹ ਉਹ ਸ਼ੀਸ਼ ਮਹਿਲ ਹੈ ਸਾਹਮਣੇ।
ਰੰਗ ਮਹਿਲ, ਰੰਗ ਮਹਿਲ ਪਿੱਛੇ ਸ਼ੀਸ਼ ਮਹਿਲ ਹੀ, ਇਹ ਰੰਗ ਮਹਿਲ। ਹੂੰ। ਮੌਸਮ ਵਧੀਆ ਹੋ ਗਿਆ।
ਹਾਂ, ਤਾਂ ਹੀ ਆਇਆ ਗਿਆ, ਨਹੀਂ ਤੇ ਬੜਾ।
ਹੂੰ, ਧੁੱਪ ਹੁੰਦੀ ਫੇਰ ਇੱਥੇ ਕਿੱਥੇ ਤੁਰਿਆ ਜਾਣਾ।
ਹਾਂ।
ਹਾਂ, ਇਹਦੇ ਅੱਗੇ ਵੀ ਬੜਾ ਅਜੇ ਪਿਆ। ਇਹ ਖਾਣ ਪੀਣ ਦਾ ਬਣਿਆ ਅੰਦਰ ਪਿੰਜੋਰ ਗਾਰਡਨ ਚ।
तो मुझे टाइम टू टाइम पानी पीते रहना है, जो कि फिलहाल अभी अच्छा खासा फुल है, मुझे पानी पीने की जरूरत नहीं है। मुझे फूड का ध्यान रखना होगा। थर्ड, मुझे अपनी हेल्प के लिए मैसेजेस भेजने होंगे, ताकि अगर आस पास से कोई शिप या कोई बंदा जा रहा हो तो मैसेजेस देख के हमें बचाने आता कर रहा हूँ। बट हाँ, अभी गेम पे फोकस करते हैं। अभी सब कुछ ठीक ठाक चल रहा है, तो पहले लकड़ी ही इकट्ठी कर लेते हैं। लकड़ी इकट्ठी करने के लिए मैं आ चुका हूँ पानी में और मुझे बस इस पर टैप करना है। सिंपल, एक लॉग इकट्ठा हो।
ਆ ਗਏ ਜੀ ਫੇਰ ਆਪਣੇ ਟਿਕਾਣੇ ਤੇ, ਬੱਫੇ ਤੇ।
ਪੈਲਸ ਵਾਂਗੂ ਆ।
ਹੂੰ।
ਲੋ ਜੀ, ਆ ਗਏ ਆਪਣੇ ਬੰਬੇ ਵੈਜ। ਇੱਥੇ ਤੁਹਾਨੂੰ ਪਤਾ ਆਪਾਂ ਖਲੋ ਕੇ ਜਾਈਦਾ, ਰੋਟੀ ਪਾਣੀ ਖਾ ਕੇ ਜਾਈਦਾ। ਵਧੀਆ ਹੁੰਦਾ ਇੱਥੇ ਰੋਟੀ ਪਾਣੀ, ਨਾਲੇ ਕੋਈ ਆਰਡਰ ਦੇਣ ਦੀ ਲੋੜ ਨਹੀਂ, ਜੋ ਜੀ ਕੀਤਾ ਖਾ ਲਿਆ। ਪਹੁੰਚ ਗਏ ਬਾਬੇ ਬਕਾਲਾ ਸਾਹਿਬ। ਇੱਕ ਆਹ ਨੂੰ ਰਾਹ ਨਹੀਂ ਦੇਣ ਡਿਆ ਅੱਗੇ ਜਾਣ ਨੂੰ।